ਵੀ ਜਿਹੜਾ ਕੰਮ ਪੰਜਾਬ ਦੀ ਧਰਤੀ ਤੇ ਹੋਣਾ ਚਾਹੀਦਾ ਸੀ, ਉਹ ਅੱਜ ਇਸ ਧਰਤੀ ਤੇ ਹੋਇਆ। ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਹਾਂਜੀ, ਪੰਜਾਬ ਦੀ ਧਰਤੀ ਤੇ ਜੋ ਕੰਮ ਹੋਣੇ ਆ, ਉਹ ਵੱਖਰੇ ਆ। ਜੀ। ਤੇ ਸ਼ੁਰੂਆਤ ਮੇਰਾ ਖਿਆਲ ਆ ਵੀ ਇੱਥੋਂ ਹੋ ਗਈ ਹੈ। ਤੇ ਹਾਲ ਦੀ ਘੜੀ ਜੇ ਮੈਂ ਇਹ ਸੋਚਾਂ ਕਿ ਪੰਜਾਬ ਦੇ ਵਿੱਚ ਇਹੋ ਜਿਹੀ ਕੋਈ ਸਕੂਲ ਖੁੱਲ੍ਹ ਜਾਣਗੇ ਜਾਂ ਕੋਈ ਅਕੈਡਮੀ ਖੁੱਲ੍ਹ ਜੂਗੀ, ਉਹ ਹਜੇ ਸੰਭਵ ਨਹੀਂ ਹੈ, ਕਿਉਂਕਿ ਸਟੇਟ ਨਾਲ ਤੁਹਾਨੂੰ ਪਤਾ ਹੈ ਸਾਡੀ ਹਮੇਸ਼ਾ ਟਸਲ ਰਹੀ ਹੈ। ਜੀ। ਸਟੇਟ ਨਾਲ ਉੱਥੇ ਹੀ ਲੜਨਾ ਹੈ ਅਸੀਂ। ਇੱਥੇ ਆਪਾਂ ਲੜਨਾ ਸੌਖਾ ਹੈ ਉਸ ਸਟੇਟ ਨਾਲ, ਕਿਉਂਕਿ ਇੱਥੇ ਕੁਛ ਹਿਊਮਨ ਰਾਈਟਸ ਦੇ ਵੀ ਲਾਅ ਹੈਗੇ ਆ ਜਾਂ ਇੱਥੇ ਕੁਛ ਵੱਧ ਗੱਲ ਹੈਗੀ ਆ, ਤੁਸੀਂ ਆਪਣੀ ਕਮਿਊਨਿਟੀ ਗੱਲ ਕਰ ਸਕਦੀ ਹੈ। ਉੱਥੇ ਤਾਂ ਤੁਸੀਂ ਵੇਖੋ ਵੀ ਮੈਂ ਗੱਲ ਨਹੀਂ ਕਰਨਾ ਚਾਹੁੰਦੀ, ਜਿਹੜੀ 95 ਫਿਲਮ ਬਣਾਈ ਹੈ।
ਜੀ, ਬਿਲਕੁਲ।
ਤੇ ਉਹਦੇ ਵਿੱਚ ਬਿਲਕੁਲ ਤੱਥਾਂ ਦੇ ਆਧਾਰ ਤੇ ਔਰ ਜੋ ਸੁਪਰੀਮ ਕੋਰਟ ਦੇ ਫੈਸਲੇ ਆ ਤੇ ਜੋ ਲੋਕਾਂ ਨੂੰ ਮੁਆਵਜ਼ੇ ਤੱਕ ਦਿੱਤੇ ਗਏ ਆ, ਉਹਦੇ ਆਧਾਰ ਤੇ ਉਹ ਫਿਲਮ ਬਣੀ ਹੈ, ਪਰ ਸਟੇਟ ਉਹਨੂੰ ਚੱਲਣ ਨਹੀਂ ਦਿੰਦੀ। ਤੇ ਉੱਥੇ ਅਸੀਂ ਕਿਵੇਂ ਸਮਝ ਸਕਦੇ ਹਾਂ ਵੀ ਕੁਛ ਪੋਸੀਬਲ ਹੈ ਜਾਂ ਸੰਭਵ ਹੈ ਵੀ ਅਸੀਂ ਉੱਥੇ ਕੁਛ ਕਰ ਸਕੀਏ? ਪਰ ਜੇ ਕੌਮ ਜ਼ੋਰ ਲਾਵੇ। ਜੀ। ਕੌਮ ਤੇ ਸਾਡੀ ਖੇਰੂ ਖੇਰੂ ਹੋਈ ਪਈ ਹੈ। ਤੇ ਝੱਟ ਮਝੀਟੇ ਤੁਹਾਨੂੰ ਵੇਖ ਲਓ, ਕੋਈ ਸਿੰਘ ਸਾਹਿਬ ਦੀ ਨੂੰ ਨਹੀਂ ਬਖਸ਼ਦਾ ਤੇ ਕੋਈ ਕਿੰਨਾ ਕੁਛ ਅੱਜ ਚੱਲ ਰਿਹਾ ਹੈ। ਉੱਥੇ ਅਜੇ ਸਾਨੂੰ ਆਸ ਨਹੀਂ ਕਰਨੀ ਚਾਹੀਦੀ। ਉੱਥੇ ਵੀ ਇੱਕ ਵੱਡਾ ਬਦਲਾਅ ਅਸੀਂ ਚਾਹੁੰਦੇ ਹਾਂ ਵੀ ਆ ਜਾਵੇ। ਜੇ ਬਦਲਾਅ ਆਉਂਦਾ ਹੈ,
ਉਹ ਬਦਲਾਅ ਤੁਸੀਂ ਕਿਸ ਤਰ੍ਹਾਂ ਦਾ ਦੇਖਦੇ ਹੋ ਜੀ?
ਅਸੀਂ ਵੇਖ ਲਿਆ, ਤੁਹਾਨੂੰ ਵਿਖਾਇਆ ਹੈ ਅਸੀਂ ਹੁਣੇ ਹੁਣੇ ਹਜੇ। ਜੀ। ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਦੀ ਇਲੈਕਸ਼ਨ ਦੇ ਵਿੱਚ ਤੁਸੀਂ ਇੱਕ ਹਨੇਰੀ ਲਿਆਂਦੀ ਆ ਅਸੀਂ। ਜੀ। ਜੇ ਇਸ ਤਰ੍ਹਾਂ ਦੀ ਹਨੇਰੀ ਪੰਜਾਬ ਦੇ ਵਿੱਚ ਆਉਂਦੀ, ਫਿਰ ਐਵਰੀਥਿੰਗ ਸੰਭਵ ਹੈ।